ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਜੋ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਅੱਜ ਆਪਾਂ ਗੱਲ ਕਰਾਂਗੇ ਕਿ ਜਦੋਂ ਬਾਰ-ਬਾਰ ਸਾਡੇ ਘਰ ਵਿੱਚ ਪੰਛੀ ਆ ਕੇ ਬੈਠਣ ਤਾਂ ਸਮਝੋ ਕਿ ਪਰਮਾਤਮਾ ਸਾਨੂੰ, ਕਿ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਕਿਹੜਾ ਸੰਕੇਤ ਭੇਜਦੇ ਹਨ। ਤਾਂ ਫਿਰ ਸੰਗਤ ਜੀ, ਅੱਜ ਆਪਾਂ ਇਸੇ ਹੀ ਵਿਸ਼ੇ ਦੇ ਉੱਤੇ ਗੱਲ ਕਰਾਂਗੇ। ਸੰਗਤ ਜੀ, ਜੀਵਨ ਇੱਕ ਅਜਿਹਾ ਸਫ਼ਰ ਹੈ ਜਿੱਥੇ ਅਸੀਂ ਰੋਜ਼ ਕੁਝ ਨਾ ਕੁਝ ਨਵਾਂ ਸਿੱਖਦੇ ਹਾਂ, ਕੁਝ ਨਵਾਂ ਮਹਿਸੂਸ ਕਰਦੇ ਹਾਂ। ਸੰਗਤ ਜੀ, ਇਸ ਸਫ਼ਰ ਵਿੱਚ ਪਰਮਾਤਮਾ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ, ਪਰ ਅਸੀਂ ਕਈ ਵਾਰ ਉਸ ਦੀ ਮੌਜੂਦਗੀ ਨੂੰ ਨਹੀਂ ਦੇਖ ਪਾਉਂਦੇ, ਕਿਉਂਕਿ ਜਦੋਂ ਵੀ ਸਾਡੀ ਜ਼ਿੰਦਗੀ ਵਿੱਚ ਅਕਾਲ ਪੁਰਖ ਸਾਡੇ ਜੀਵਨ ਵਿੱਚ ਵੱਡੀ ਕਿਰਪਾ ਕਰਨ ਦੀ ਤਿਆਰੀ ਕਰਦੇ ਹਨ, ਉਹ ਸਾਨੂੰ ਸਿੱਧਾ ਨਹੀਂ ਦੱਸਦੇ। ਉਹ ਛੋਟੇ-ਛੋਟੇ ਸੰਕੇਤ ਭੇਜਦੇ ਹਨ ਜੋ ਸਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਵ ਲੈ ਕੇ ਆਉਂਦੇ ਹਨ। ਸੋ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਅੱਜ ਅਸੀਂ ਗੱਲ ਕਰਾਂਗੇ ਅਜਿਹੇ ਸੰਕੇਤਾਂ ਬਾਰੇ ਜੋ ਪਰਮਾਤਮਾ ਸਾਨੂੰ ਪੰਛੀਆਂ ਦੇ ਰੂਪ ਵਿੱਚ ਸਾਡੇ ਘਰ ਭੇਜਦੇ ਹਨ, ਕਿਉਂਕਿ ਜਦੋਂ ਪੰਛੀ ਸਾਡੇ ਘਰ ਵਿੱਚ ਬਾਰ-ਬਾਰ ਗੇੜੇ ਮਾਰਦੇ ਹਨ ਜਾਂ ਸਾਡੇ ਘਰ ਵਿੱਚ ਆ ਕੇ ਬੈਠਦੇ ਹਨ, ਤਾਂ ਸੰਗਤ ਜੀ, ਇਹ ਕੋਈ ਸਧਾਰਨ ਗੱਲ ਨਹੀਂ ਹੁੰਦੀ। ਇਹ ਪਰਮਾਤਮਾ ਦਾ ਖਾਸ ਸੰਕੇਤ ਹੁੰਦਾ ਹੈ ਜੋ ਦੱਸਦਾ ਹੈ ਕਿ ਪਰਮ ਪਿਤਾ ਪਰਮੇਸ਼ਵਰ ਸਾਡੇ ਬਹੁਤ ਨੇੜੇ ਹਨ ਅਤੇ ਸਾਡੇ ਉਹ ਜੀਵਨ ਵਿੱਚ ਬਹੁਤ ਵੱਡਾ ਬਦਲਾਵ ਲੈ ਕੇ ਆ ਰਹੇ ਹਨ। ਸੋ ਸੰਗਤ ਜੀ, ਅਸੀਂ ਆਪਣੇ ਜੀਵਨ ਵਿੱਚ ਕਦੇ ਨਾ ਕਦੇ ਇਹ ਸੋਚਦੇ ਹਾਂ ਕਿ ਸਾਡੀ ਅਰਦਾਸ ਸੁਣੀ ਨਹੀਂ ਜਾ ਰਹੀ। ਸੰਗਤ ਜੀ, ਸਾਡੇ ਦਿਲ ਵਿੱਚ ਕਈ ਵਾਰੀ ਬਹੁਤ ਸਾਰੀਆਂ ਇੱਛਾਵਾਂ ਹੁੰਦੀਆਂ ਹਨ ਜਿਨ੍ਹਾਂ ਦੀ ਅਸੀਂ ਉਡੀਕ ਕਰਦੇ ਹਾਂ, ਪਰ ਸਾਨੂੰ ਉਹਨਾਂ ਦਾ ਕੋਈ ਜਵਾਬ ਨਹੀਂ ਮਿਲਦਾ। ਅਤੇ ਸੰਗਤ ਜੀ, ਬਹੁਤ ਸਾਰੇ ਗੁਰਮੁਖ ਪਿਆਰੇ ਇਹ ਸੋਚਣ ਲੱਗ ਜਾਂਦੇ ਹਨ ਕਿ ਪਰਮਾਤਮਾ ਸਾਡੀ ਅਰਦਾਸ ਨਹੀਂ ਸੁਣ ਰਿਹਾ। ਪਰ ਸੰਗਤ ਜੀ, ਅਸਲ ਵਿੱਚ ਸੱਚ ਇਹ ਹੈ ਕਿ ਪਰਮਾਤਮਾ ਸਾਨੂੰ ਸਦਾ ਹੀ ਸੁਣਦਾ ਹੈ। ਜਦੋਂ ਉਹ ਸਾਡੇ ਜੀਵਨ ਵਿੱਚ ਵੱਡੀ ਬਰਕਤ ਦੇਣ ਦੀ ਤਿਆਰੀ ਕਰਦਾ ਹੈ, ਤਾਂ ਸੰਗਤ ਜੀ, ਪਰਮਾਤਮਾ ਸਾਨੂੰ ਛੋਟੀਆਂ-ਛੋਟੀਆਂ ਗੱਲਾਂ ਰਾਹੀਂ ਸੰਕੇਤ ਭੇਜਦਾ ਹੈ। ਸੰਗਤ ਜੀ, ਇਹ ਸੰਕੇਤ ਸਾਡੇ ਰੋਜ਼ ਦੇ ਜੀਵਨ ਵਿੱਚ ਆਉਂਦੇ ਹਨ, ਪਰ ਸੰਗਤ ਜੀ, ਕਈ ਵਾਰ ਅਸੀਂ ਉਹਨਾਂ ਸੰਕੇਤਾਂ ਨੂੰ ਨਹੀਂ ਸਮਝ ਪਾਉਂਦੇ, ਕਿਉਂਕਿ ਜਦੋਂ ਕੋਈ ਇੱਕ ਪੰਛੀ ਤੁਹਾਡੇ ਘਰ ਬਾਰ-ਬਾਰ ਆਉਂਦਾ ਹੈ, ਤੁਹਾਡੇ ਵਿਹੜੇ ਵਿੱਚ ਆ ਕੇ ਚਹਿਕਦਾ ਹੈ, ਤਾਂ ਸੰਗਤ ਜੀ, ਇਹ ਪਰਮਾਤਮਾ ਦਾ ਬਹੁਤ ਵੱਡਾ ਸੁਨੇਹਾ ਹੁੰਦਾ ਹੈ, ਕਿਉਂਕਿ ਸੰਗਤ ਜੀ, ਇਹ ਜੀਵ ਵੀ ਅਕਾਲ ਪੁਰਖ ਦੀ ਰਚਨਾ ਦਾ ਹਿੱਸਾ ਹਨ, ਜੋ ਸਾਨੂੰ ਉਸ ਦੀ ਮੌਜੂਦਗੀ ਦਾ ਅਹਿਸਾਸ ਕਰਵਾਉਂਦੇ ਹਨ। ਸੋ ਇਹ ਸੰਕੇਤ ਸਿਮਰਨ ਅਤੇ ਸਬਰ ਵੱਲ ਅਤੇ ਨਿਮਰਤਾ ਵੱਲ ਲੈ ਜਾਂਦੇ ਹਨ। ਤਾਂ ਸੰਗਤ ਜੀ, ਸਭ ਤੋਂ ਪਹਿਲਾ ਸੰਕੇਤ ਪੰਛੀਆਂ ਦਾ ਬਾਰ-ਬਾਰ ਆਉਣ ਦਾ ਜੋ ਹੁੰਦਾ ਹੈ, ਉਹ ਹੈ ਸੰਗਤ ਜੀ ਪਰਮਾਤਮਾ ਦਾ ਸੁਨੇਹਾ। ਸੰਗਤ ਜੀ, ਜਦੋਂ ਕੋਈ ਪੰਛੀ ਤੁਹਾਡੇ ਘਰ ਵਿੱਚ ਬਾਰ-ਬਾਰ ਆਉਂਦਾ ਹੈ ਤਾਂ ਇਹ ਸਮਝੋ ਕਿ ਪਰਮਾਤਮਾ ਦਾ ਇਹ ਸੁਨੇਹਾ ਹੈ, ਕਿਉਂਕਿ ਜੋ ਪੰਛੀ ਆਕਾਸ਼ ਵਿੱਚ ਆਜ਼ਾਦੀ ਨਾਲ ਉੱਡਦੇ ਹਨ, ਜੋ ਦੂਰ-ਦੂਰ ਤੱਕ ਉਡਾਰ ਭਰਦੇ ਹਨ, ਉਹ ਸੰਜੋਗ ਨਾਲ ਨਹੀਂ ਤੁਹਾਡੇ ਘਰ ਵਿੱਚ, ਵਿਹੜੇ ਵਿੱਚ ਨਹੀਂ ਆਉਂਦੇ। ਸਗੋਂ ਸੰਗਤ ਜੀ, ਉਹ ਅਕਾਲ ਪੁਰਖ ਦੀ ਮਰਜ਼ੀ ਨਾਲ, ਉਹਨਾਂ ਦੇ ਇਸ਼ਾਰੇ ਨਾਲ ਉਹ ਤੁਹਾਡੇ ਘਰ ਵਿੱਚ ਆਉਂਦੇ ਹਨ, ਕਿਉਂਕਿ ਅਕਾਲ ਪੁਰਖ ਦੀ ਰਚਨਾ ਦਾ ਉਹ ਪੰਛੀ ਅਨਮੋਲ ਹਿੱਸਾ ਹਨ, ਜੋ ਸਾਡੇ ਜੀਵਨ ਵਿੱਚ ਇੱਕ ਖਾਸ ਮਕਸਦ ਲੈ ਕੇ ਆਉਂਦੇ ਹਨ। ਸੰਗਤ ਜੀ, ਜਦੋਂ ਪੰਛੀ ਤੁਹਾਡੇ ਘਰ ਵਿੱਚ ਬਾਰ-ਬਾਰ ਆਉਂਦੇ ਹਨ ਤਾਂ ਸੰਗਤ ਜੀ, ਪਰਮਾਤਮਾ ਦਾ ਇਹ ਸੁਨੇਹਾ ਹੁੰਦਾ ਹੈ ਕਿ ਪਰਮਾਤਮਾ ਤੁਹਾਡੇ ਉੱਪਰ ਮਿਹਰਬਾਨ ਹੈ ਅਤੇ ਪਰਮਪਿਤਾ ਪਰਮੇਸ਼ਵਰ ਤੁਹਾਡੇ ਬਹੁਤ ਨੇੜੇ ਹੈ। ਕਿਉਂਕਿ ਸੰਗਤ ਜੀ, ਇਹ ਸੰਕੇਤ ਸਾਡੇ ਦਿਲ ਨੂੰ ਜਗਾਉਣ ਅਤੇ ਸਾਡੀ ਸੁਰਤ ਨੂੰ ਸਿਮਰਨ ਦੇ ਨਾਲ ਜੋੜਨ ਲਈ ਹੁੰਦਾ ਹੈ। ਸਾਧ ਸੰਗਤ ਜੀ, ਪੰਛੀ ਇੱਕ ਜੀਵ ਨਹੀਂ ਹੁੰਦਾ, ਸਗੋਂ ਪਰਮਾਤਮਾ ਦਾ ਸੰਦੇਸ਼ ਸੰਦੇਸ਼ਵਾਹਕ ਹੁੰਦਾ ਹੈ। ਸੰਗਤ ਜੀ, ਜਦੋਂ ਇਹ ਤੁਹਾਡੇ ਘਰ ਵਿੱਚ ਆਉਂਦਾ ਹੈ ਤਾਂ ਇਹ ਤੁਹਾਨੂੰ ਇਹ ਕਹਿ ਰਿਹਾ ਹੁੰਦਾ ਹੈ ਕਿ ਅਕਾਲ ਪੁਰਖ ਪਰਮਾਤਮਾ ਤੁਹਾਡੇ ਜੀਵਨ ਵਿੱਚ ਕੁਝ ਵੱਡਾ ਕਰਨ ਲਈ ਤਿਆਰੀ ਕਰ ਰਹੇ ਹਨ, ਕਿਉਂਕਿ ਸਾਨੂੰ ਇਹ ਸੰਕੇਤ ਸਿਮਰਨ ਵੱਲ, ਸੇਵਾ ਵੱਲ ਅਤੇ ਨਿਮਰਤਾ ਵੱਲ ਲੈ ਜਾਂਦਾ ਹੈ। ਸੰਗਤ ਜੀ, ਜੇਕਰ ਤੁਸੀਂ ਇਸ ਸੰਕੇਤ ਨੂੰ ਤੁਸੀਂ ਆਪਣੇ ਘਰ ਵਿੱਚ ਦੇਖਦੇ ਹੋ ਤਾਂ ਸੰਗਤ ਜੀ, ਆਪਣੇ ਵਾਹਿਗੁਰੂ ਦਾ ਨਾਮ ਜਪੋ ਅਤੇ ਪਰਮਪਿਤਾ ਪਰਮੇਸ਼ਵਰ ਦੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਸੰਗਤ ਜੀ, ਦੂਸਰਾ ਜੋ ਸੰਕੇਤ ਹੈ ਕਿ ਸੰਗਤ ਜੀ, ਜਦੋਂ ਪੰਛੀ ਤੁਹਾਡੇ ਘਰ ਵਿੱਚ ਆ ਕੇ ਚਹਿਕਦੇ ਹਨ ਤਾਂ ਸੰਗਤ ਜੀ, ਇਸ ਪਿੱਛੇ ਕੀ ਸੰਕੇਤ ਹੈ? ਸੰਗਤ ਜੀ, ਜਦੋਂ ਤੁਹਾਡੇ ਘਰ ਵਿੱਚ ਆ ਕੇ ਜਾਂ ਵਿਹੜੇ ਵਿੱਚ ਆ ਕੇ ਪੰਛੀ ਚਹਿਕਦੇ ਹਨ ਤਾਂ ਸੰਗਤ ਜੀ, ਇਹ ਸਿਰਫ ਇੱਕ ਆਵਾਜ਼ ਨਹੀਂ ਹੁੰਦੀ, ਸਗੋਂ ਪਰਮਾਤਮਾ ਦਾ ਸਕੂਨ ਦੇਣ ਵਾਲਾ ਸੁਨੇਹਾ ਹੁੰਦਾ ਹੈ। ਸੰਗਤ ਜੀ, ਇਹ ਚਹਿਕ ਤੁਹਾਡੇ ਮਨ ਨੂੰ ਸ਼ਾਂਤ ਕਰਦੀ ਹੈ ਅਤੇ ਤੁਹਾਡੇ ਮਨ ਵਿੱਚ ਇਹ ਇੱਕ ਖੁਸ਼ੀ ਦਾ ਅਹਿਸਾਸ ਜਗਾਉਂਦੀ ਹੈ। ਸੋ ਸੰਗਤ ਜੀ, ਕਹਿਣ ਦਾ ਭਾਵ ਇਹ ਹੈ ਕਿ ਕਿ ਸੰਗਤ ਜੀ, ਜਦੋਂ ਵੀ ਤੁਹਾਡੇ ਘਰ ਵਿੱਚ ਆ ਕੇ ਪੰਛੀ ਚਹਿਕਦੇ ਹਨ ਅਤੇ ਉਹਨਾਂ ਦੀ ਆਵਾਜ਼ ਸੁਣ ਕੇ ਤੁਹਾਡੇ ਦਿਲ ਨੂੰ ਠੰਡਕ ਮਿਲੇ, ਤਾਂ ਸਮਝੋ ਤਾਂ ਤੁਸੀਂ ਪਰ ਪਰਮਪਿਤਾ ਪਰਮੇਸ਼ਵਰ ਦਾ ਧੰਨਵਾਦ ਕਰਨਾ ਹੈ। ਕਿਉਂਕਿ ਸੰਗਤ ਜੀ, ਅੱਜ ਦੇ ਜੀਵਨ ਵਿੱਚ ਹਰ ਇੱਕ ਮਨੁੱਖ ਬੜਾ ਦੁਖੀ ਹੈ। ਹਰ ਇੱਕ ਮਨੁੱਖ ਦੇ ਦਿਲ ਵਿੱਚ ਇੱਕ ਵੱਡਾ ਭਾਰ ਹੈ। ਸੰਗਤ ਜੀ, ਇਹ ਭਾਰ ਹੈ ਦੁੱਖਾਂ ਦਾ ਭਾਰ। ਸੰਗਤ ਜੀ, ਜਦੋਂ ਇਹ ਪੰਛੀ ਸਵੇਰੇ ਸਵੇਰੇ ਤੁਹਾਡੇ ਘਰ ਵਿੱਚ ਆ ਕੇ ਚਹਿਕਦੇ ਹਨ, ਤਾਂ ਸੰਗਤ ਜੀ, ਸਾਡੇ ਦਿਲ ਨੂੰ ਸ਼ਾਂਤੀ ਮਿਲਦੀ ਹੈ, ਸਾਡਾ ਜੋ ਮਨ ਹੈ ਉਹ ਹਲਕਾ ਹੋ ਜਾਂਦਾ ਹੈ। ਤਾਂ ਫਿਰ ਸੰਗਤ ਜੀ, ਇਹ ਪਰਮਾਤਮਾ ਦੀ ਮੌਜੂਦਗੀ ਦਾ ਬਹੁਤ ਵੱਡਾ ਸੰਕੇਤ ਹੈ ਅਤੇ ਸੰਗਤ ਜੀ, ਇਹ ਸੰਕੇਤ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਪਰਮਾਤਮਾ ਦੀ ਕਿਰਪਾ ਤੁਹਾਡੇ ਜੀਵਨ ਵਿੱਚ ਸਦਾ ਲਈ ਬਣੀ ਹੋਈ ਹੈ। ਸੋ ਫਿਰ ਸੰਗਤ ਜੀ, ਜਦੋਂ ਪੰਛੀ ਤੁਹਾਡੇ ਘਰ ਵਿੱਚ ਆ ਕੇ ਚਹਿਕਦੇ ਹਨ, ਤਾਂ ਤੁਸੀਂ ਸੰਗਤ ਜੀ ਇੱਕ ਪਲ ਲਈ ਸਭ ਕੁਝ ਰੋਕ ਦੇਣਾ ਹੈ ਅਤੇ ਤੁਹਾਡੇ ਦਿਲ ਵਿੱਚ ਜੋ ਵੀ ਅਸ਼ਾਂਤੀ ਹੈ, ਜੋ ਵੀ ਦੁੱਖ ਹੈ, ਜੋ ਵੀ ਭਾਰ ਹੈ, ਉਹ ਫਿਰ ਤੁਸੀਂ ਪਰਮਪਿਤਾ ਪਰਮੇਸ਼ਵਰ ਦੇ ਹਵਾਲੇ ਕਰ ਦੇਣਾ ਹੈ ਅਤੇ ਪਰਮਾਤਮਾ ਵੱਲੋਂ ਭੇਜੇ ਗਏ ਇਸ ਜੀਵ ਦੀ ਜੋ ਆਵਾਜ਼ ਹੈ ਉਹ ਆਪਣੇ ਦਿਲ ਤੱਕ ਜਾਣ ਦੇਣੀ ਹੈ। ਕਿਉਂਕਿ ਸੰਗਤ ਜੀ, ਇਹ ਆਵਾਜ਼ ਇਸ ਗੱਲ ਦਾ ਸੁਨੇਹਾ ਹੁੰਦੀ ਹੈ ਕਿ ਪਰਮਾਤਮਾ ਦੀ ਕਿਰਪਾ ਤੁਹਾਡੇ ਜੀਵਨ ਵਿੱਚ ਬਣੀ ਹੋਈ ਹੈ। ਸੰਗਤ ਜੀ, ਇਸ ਆਵਾਜ਼ ਦੇ ਨਾਲ ਨਾਲ ਤੁਸੀਂ ਵਾਹਿਗੁਰੂ ਜੀ ਦਾ ਜਾਪ ਵੀ ਕਰਨਾ ਹੈ, ਉਸ ਪਰਮਪਿਤਾ ਪਰਮੇਸ਼ਵਰ ਅਕਾਲ ਪੁਰਖ ਜੀ ਦਾ ਧੰਨਵਾਦ ਕਰਨਾ ਹੈ। ਸੰਗਤ ਜੀ, ਤੀਜਾ ਜੋ ਸੰਕੇਤ ਹੈ ਕਿ ਪੰਛੀ ਜਦੋਂ ਤੁਹਾਡੇ ਘਰ ਵਿੱਚ ਆ ਕੇ ਸ਼ਾਂਤੀ ਨਾਲ ਬੈਠ ਜਾਣ, ਤਾਂ ਸੰਗਤ ਜੀ, ਇਹ ਵੀ ਪਰਮਪਿਤਾ ਪਰਮੇਸ਼ਵਰ ਦਾ ਬਹੁਤ ਵੱਡਾ ਸੰਕੇਤ ਹੈ। ਜਦੋਂ ਸੰਗਤ ਜੀ ਤੁਹਾਡੇ ਘਰ ਦੇ ਬਨੇਰੇ ਉੱਤੇ ਚੁੱਪਚਾਪ ਆ ਕੇ ਪੰਛੀ ਬੈਠ ਜਾਣ, ਤਾਂ ਫਿਰ ਸੰਗਤ ਜੀ, ਇਹ ਪਰਮਾਤਮਾ ਦਾ ਸਬਰ ਅਤੇ ਨਿਮਰਤਾ ਦਾ ਸੁਨੇਹਾ ਹੈ। ਕਿਉਂਕਿ ਸੰਗਤ ਜੀ, ਜਦੋਂ ਇਹ ਪੰਛੀ ਆਕਾਸ਼ ਵਿੱਚ ਆਜ਼ਾਦੀ ਨਾਲ ਉੱਡਦੇ ਹਨ, ਜੋ ਦੂਰ ਦੂਰ ਤੱਕ ਸਫ਼ਰ ਕਰਦੇ ਹਨ, ਜਦੋਂ ਤੁਹਾਡੇ ਘਰ ਵਿੱਚ ਸ਼ਾਂਤੀ ਨਾਲ ਬੈਠਦੇ ਹਨ, ਤਾਂ ਸੰਗਤ ਜੀ ਸਾਨੂੰ ਇਹ ਇਸ ਗੱਲ ਦੀ ਸਿੱਖਿਆ ਦਿੰਦੇ ਹਨ ਕਿ ਜੀਵਨ ਦੀਆਂ ਮੁਸ਼ਕਲਾਂ ਵਿੱਚ ਮਨ ਨੂੰ ਸ਼ਾਂਤ ਅਤੇ ਦਿਲ ਵਿੱਚ ਸਬਰ ਰੱਖਣਾ ਹੈ, ਕਿਉਂਕਿ ਜੀਵਨ ਵਿੱਚ ਸਾਨੂੰ ਕਈ ਵਾਰ ਮੁਸ਼ਕਲਾਂ ਘੇਰ ਲੈਂਦੀਆਂ ਹਨ। ਸੰਗਤ ਜੀ, ਇਹ ਸੰਕੇਤ ਸਾਨੂੰ ਸਿਖਾਉਂਦਾ ਹੈ ਕਿ ਸਬਰ ਹੀ ਸਭ ਤੋਂ ਵੱਡੀ ਤਾਕਤ ਹੈ। ਜਦੋਂ ਤੁਸੀਂ ਪੰਛੀ ਨੂੰ ਸ਼ਾਂਤੀ ਨਾਲ ਬੈਠਿਆ ਦੇਖਦੇ ਹੋ, ਤਾਂ ਸਮਝੋ ਕਿ ਪਰਮਾਤਮਾ ਨੇ ਤੁਹਾਨੂੰ ਸਬਰ ਦੀ ਸਿੱਖਿਆ ਦਿੱਤੀ ਹੈ। ਤਾਂ ਸਾਨੂੰ ਇਹ ਸੰਕੇਤ ਦੱਸਦਾ ਹੈ ਕਿ ਅਕਾਲ ਪੁਰਖ ਸਭ ਕੁਝ ਦੇਖ ਰਿਹਾ ਹੈ ਅਤੇ ਉਸ ਦੀ ਕਿਰਪਾ ਜਲਦੀ ਹੀ ਤੁਹਾਡੇ ਜੀਵਨ ਵਿੱਚ ਹੋਣ ਵਾਲੀ ਹੈ। ਸੰਗਤ ਜੀ, ਅਗਲਾ ਜੋ ਸੰਕੇਤ ਹੈ ਕਿ ਪੰਛੀਆਂ ਦੀ ਬੇਫਿਕਰੀ। ਸੰਗਤ ਜੀ, ਨਾ ਤਾਂ ਪੰਛੀਆਂ ਕੋਲ ਕੋਈ ਪੱਕਾ ਘਰ ਹੁੰਦਾ ਹੈ, ਨਾ ਹੀ ਧਨ ਦੌਲਤ ਅਤੇ ਨਾ ਹੀ ਕੋਈ ਚਿੰਤਾ, ਅਤੇ ਫਿਰ ਵੀ ਉਹ ਖੁਸ਼ੀ ਨਾਲ ਆਕਾਸ਼ ਵਿੱਚ ਉੱਡਦੇ ਹਨ ਅਤੇ ਪਰਮਾਤਮਾ ਦੀ ਰਚਨਾ ਵਿੱਚ ਸਕੂਨ ਨਾਲ ਰਹਿੰਦੇ ਹਨ। ਸੰਗਤ ਜੀ, ਜਦੋਂ ਕੋਈ ਪੰਛੀ ਤੁਹਾਡੇ ਘਰ ਵਿੱਚ ਆਉਂਦਾ ਹੈ, ਤੁਹਾਡੇ ਘਰ ਦੇ ਬਨੇਰੇ ਜਾਂ ਵਿਹੜੇ ਵਿੱਚ ਆ ਕੇ ਬੈਠਦਾ ਹੈ, ਤਾਂ ਸੰਗਤ ਜੀ, ਉਹ ਤੁਹਾਨੂੰ ਪਰਮਾਤਮਾ ਤੇ ਭਰੋਸਾ ਰੱਖਣ ਦੀ ਸਿੱਖਿਆ ਦਿੰਦਾ ਹੈ। ਸੰਗਤ ਜੀ, ਇਹ ਬੇਫਿਕਰੀ ਸਾਨੂੰ ਇਹ ਸਿਖਾਉਂਦੀ ਹੈ ਕਿ ਸਾਨੂੰ ਆਪਣੀਆਂ ਸਾਰੀਆਂ ਚਿੰਤਾਵਾਂ ਅਤੇ ਦੁੱਖਾਂ ਨੂੰ ਪਰਮਾਤਮਾ ਦੀ ਰਜ਼ਾ ਵਿੱਚ ਛੱਡ ਦੇਣਾ ਚਾਹੀਦਾ ਹੈ। ਅਸੀਂ ਆਪਣੇ ਸਾਰੇ ਦੁੱਖਾਂ ਨੂੰ ਪਰਮਾਤਮਾ ਦੇ ਹਵਾਲੇ ਕਰ ਦੇਣਾ ਹੈ, ਕਿਉਂਕਿ ਸੰਗਤ ਜੀ, ਇਹ ਪੰਛੀ ਵੀ ਉਸੇ ਪਰਮਾਤਮਾ ਦੀ ਰਚਨਾ ਦਾ ਹਿੱਸਾ ਹਨ ਅਤੇ ਇਹ ਪੰਛੀ ਵੀ ਉਸ ਪਰਮਾਤਮਾ ਵਿੱਚ ਭਰੋਸਾ ਕਰਦੇ ਹਨ। ਇਹ ਪਰਮਾਤਮਾ ਦੇ ਭਰੋਸੇ ਸਦਕਾ ਬੇਫਿਕਰੀ ਨਾਲ ਉੱਡਦੇ ਹਨ। ਤੁਸੀਂ ਵੀ ਸੰਗਤ ਜੀ ਆਪਣੀਆਂ ਸਾਰੀਆਂ ਚਿੰਤਾਵਾਂ, ਆਪਣੇ ਦੁੱਖਾਂ ਨੂੰ ਪਰਮਾਤਮਾ ਦੇ ਹਵਾਲੇ ਕਰ ਦੇਣਾ ਹੈ। ਤਾਂ ਫਿਰ ਸੰਗਤ ਜੀ, ਪਰਮਾਤਮਾ ਇਹਨਾਂ ਛੋਟੇ-ਛੋਟੇ ਸੰਕੇਤਾਂ ਨਾਲ ਸਾਡੇ ਨਾਲ ਗੱਲ ਕਰਦਾ ਹੈ। ਜਦੋਂ ਤੁਸੀਂ ਇਹ ਸੰਕੇਤ ਵੇਖਦੇ ਹੋ, ਤਾਂ ਫਿਰ ਸੰਗਤ ਜੀ, ਤੁਸੀਂ ਪਰਮਾਤਮਾ ਦਾ ਧੰਨਵਾਦ ਕਰਨਾ ਹੈ। ਹਰ ਘੜੀ, ਹਰ ਸਾਹ ਨਾਲ ਜਦੋਂ ਵੀ ਤੁਹਾਨੂੰ ਸਮਾਂ ਮਿਲੇ, ਉਸ ਪਰਮਪਿਤਾ ਪਰਮੇਸ਼ਵਰ ਦੀ ਮਿਹਰ ਦਾ ਸ਼ੁਕਰਾਨਾ ਕਰੋ। ਸੋ ਫਿਰ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ, ਤਾਂ ਜੋ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਸਦਾ ਹੀ ਅਤੇ ਤੁਹਾਡੇ ਪਰਿਵਾਰ ਤੇ ਬਣੀ ਰਹੇ।